ਸਤਿ ਸ਼੍ਰੀ ਅਕਾਲ ਜੀ। ਆਸਟ੍ਰੇਲੀਅਨ ਸਿੱਖ ਖੇਡਾਂ ਸੈਂਤੀਵਾਂ ਵਰਾ ਇਸ ਵਕਤ ਸਿਡਨੀ ਦੇ ਵਿੱਚ ਅਸੀਂ ਕਬੱਡੀ ਗਰਾਊਂਡ ਦੇ ਵਿੱਚ ਲਾਈਵ ਹਾਂ। ਜਦੋਂ ਕਬੱਡੀ ਦੀ ਗੱਲ ਆਉਂਦੀ ਆ ਤਾਂ ਖਿਡਾਰੀਆਂ ਦੇ ਵਿੱਚ ਜੋਸ਼ ਤਾਂ ਭਰ ਕੇ ਆਉਂਦਾ, ਪਰ ਜਿਹੜੇ ਆਸੇ-ਪਾਸੇ ਵਾਲੇ ਵੇਖਣ ਵਾਲੇ ਆਉਂਦੇ ਆ ਤੇ ਖਿਡਾਰੀਆਂ ਦੇ ਜੋਸ਼ ਨੂੰ ਦੁੱਗਣਾ ਤਿੱਗਣਾ ਕਰਦਾ। ਉਹ ਇੱਕ ਬੜਾ ਮਸ਼ਹੂਰ ਨਾਮ, ਬੇਸ਼ੱਕ ਗੱਲ ਆਸਟ੍ਰੇਲੀਆ ਦੀ ਕਰੀਏ, ਬੇਸ਼ੱਕ ਇੰਡੀਆ ਦੀ ਕਰੀਏ ਜਾਂ ਕਿਸੇ ਵੀ ਕਬੱਡੀ ਗਰਾਊਂਡ ਦੀ ਕਰੀਏ, ਦੇਸ਼ਾਂ ਵਿਦੇਸ਼ਾਂ ਦੀ ਕਰੀਏ ਜਾਂ ਕਿਸੇ ਸਿੰਗਿੰਗ ਦੀ ਵਿੱਚ ਜੋਸ਼ ਭਰਨ ਵਾਲੇ ਗਾਣਿਆਂ ਦੀ ਕਰੀਏ, ਇੱਕ ਬੜਾ ਵੱਡਾ ਨਾਮ ਗੱਗੀ ਕਮੈਂਟੇਟਰ ਸਾਡੇ ਨਾਲ ਇਸ ਵਕਤ। ਪਹਿਲਾਂ ਸਵਾਗਤ ਕਰਦੇ ਹਾਂ ਗੱਗੀ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਤੇ।
ਧੰਨਵਾਦ ਜੀ, ਪੰਜਾਬ ਟੀਵੀ ਆਸਟ੍ਰੇਲੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਤੇ ਤੁਹਾਡਾ ਦਲਜੀਤ ਬਾਈ ਬਹੁਤ ਬਹੁਤ ਧੰਨਵਾਦ।
ਗੱਗੀ ਵੀਰ, ਬੜਾ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੀ ਕਮੈਂਟਰੀ ਆਮ ਲੋਕਾਂ ਦੇ ਵਿੱਚ, ਜਦੋਂ ਖਾਸ ਕਰਕੇ ਹੱਲਾ ਗੁੱਲਾ ਸ਼ਬਦ ਬੋਲ ਕੇ ਜੋਸ਼ ਭਰ ਦੇਣਾ, ਔਰ ਇਹ ਆਪਣੇ ਆਪ ਦੇ ਵਿੱਚ ਜਨ ਬਾਹਰ ਖੜੇ ਬੰਦੇ ਦਾ ਵੀ ਜੀ ਕਰਦਾ ਕਿ ਮੈਂ ਕਬੱਡੀ ਖੇਡਾਂ। ਕਬੱਡੀ ਨਾਲ ਇੰਨਾ ਮੋਹ।
ਕਬੱਡੀ ਜੀ ਪੰਜਾਬੀ ਚਾਰਾਂ ਮਾਵਾਂ ਨੂੰ ਪਿਆਰ ਕਰਦਾ। ਇੱਕ ਤੇ ਜਿਹਨੇ ਸਾਨੂੰ ਜਨਮ ਦਿੱਤਾ, ਮਾਂ ਮਿੱਟੀ ਬੋਲੀ, ਤੇ ਚੌਥੀ ਸਾਡੀ ਖੇਡ ਕਬੱਡੀ ਆ। ਇਹ ਸਾਡੇ ਖੂਨ 'ਚ ਹੀ ਆ। ਮੈਂ ਕਹਿੰਦਾ ਵੀ ਹਰੇਕ ਪੰਜਾਬੀ ਹੋਣਾ ਜਿਹਦਾ ਕਬੱਡੀ ਨਾਲ ਕਿਵੇਂ ਨਾ ਕਿਵੇਂ ਦਾ ਮੋਹ ਰਿਹਾ ਹੀ ਆ, ਤੇ ਉਹ ਸਾਡਾ ਵੀ ਸੁਭਾਵਿਕ ਆ, ਪਿੰਡਾਂ 'ਚ ਜੰਮੇ ਆ ਤੇ ਦਾਦੇ ਚਾਚੇ ਬਾਪੂ ਹੁਣੀ ਖੇਡਦੇ ਰਹੇ ਆ, ਜਿੰਨੀ ਕਿ ਉਹਨਾਂ ਨੇ ਖੇਡੀ ਪਿੰਡ ਦੇ ਵਿੱਚੋਂ ਮਾਹੌਲ ਹੀ ਉੱਦਾਂ ਦੇ ਹੁੰਦੇ ਆ, ਤੇ ਕਬੱਡੀ ਨਾਲ ਫਿਰ ਜੁੜ ਗਏ, ਕਮੈਂਟਰੀ ਕਰਨ ਲੱਗੇ, ਉਹ ਮੋਹ ਆਟੋਮੈਟਿਕ ਹੀ ਇੱਕ ਪੰਜਾਬੀ ਦਾ। ਤੁਸੀਂ ਦੇਖ ਸਕਦੇ ਹੋ ਸਾਰੇ ਮੋਹ ਵਾਲੇ ਹੀ ਬੈਠੇ ਆ ਜਿੰਨੇ ਵੀ ਦਰਸ਼ਕ ਬੈਠੇ ਆ, ਤੇ ਸਾਡਾ ਥੋੜਾ ਜਿਹਾ ਇਦਾਂ ਸੇਵਾ ਲੱਗੀ ਵੀ ਬੋਲਣ ਦੀ, ਮੋਹ ਹਰੇਕ ਹੀ ਪੰਜਾਬੀ ਕਰਦਾ ਕਬੱਡੀ ਨੂੰ। ਹਾਂਜੀ
ਗੱਗੀ ਵੀਰ, ਬੋਲਦਿਆਂ ਵਕਤ ਕਈ ਵਾਰੀ ਐਸੇ ਸ਼ਬਦ ਉੱਪਰ ਨੀਚੇ ਵੀ ਹੋ ਜਾਂਦੇ ਆ, ਬੜਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਵਾ ਜਦੋਂ ਮਾਈਕ ਤੁਹਾਡੇ ਕੋਲ ਹੁੰਦਾ, ਲੱਖਾਂ ਦੀ ਦੁਨੀਆ, ਲੱਖਾਂ ਦੀ ਗਿਣਤੀ ਵਿੱਚ ਲੋਕ ਤੁਹਾਨੂੰ ਸੁਣਦੇ ਆ, ਪਰ ਫਿਰ ਵੀ ਕਈ ਵਾਰੀ ਐਸਾ ਸ਼ਬਦ ਨਿਕਲ ਜਾਂਦਾ। ਮੈਂ ਸਮਝ ਸਮਝਦਾ ਕਿ ਤੁਸੀਂ ਉਸੇ ਵੇਲੇ ਉਸ ਚੀਜ਼ ਨੂੰ ਦੱਸ ਦਿੰਦੇ ਹੋ ਕਿ ਮੇਰੇ ਮੂੰਹੋਂ ਆਹ ਨਿਕਲ ਗਿਆ, ਪਰ ਕਿੰਨਾ ਕੁ ਔਖਾ ਹੁੰਦਾ ਜਦੋਂ ਆਮ ਬੰਦਾ ਆਣ ਕੇ ਬਾਹਰੋਂ ਕਹਿਣ ਲੱਗ ਪੈਂਦਾ ਕਿ ਆਹ ਗਲਤ ਬੋਲਿਆ ਜਾਂ ਸਹੀ ਬੋਲਿਆ?
ਇਹ ਔਖਾ ਤੇ ਹੁੰਦਾ ਹੀ, ਦੋ ਚੀਜ਼ਾਂ ਹੁੰਦੀਆਂ ਵੀ ਤੁਹਾਡਾ ਬੋਲਣ ਦਾ ਜਿਹੜਾ ਮਨੋਰਥ ਹੁੰਦਾ, ਤੁਹਾਡੀ ਭਾਵਨਾ ਕਿਸੇ ਚੀਜ਼ ਨੂੰ ਕੋਈ ਹੋਰ ਹੁੰਦੀ ਆ। ਤੁਸੀਂ ਚਲੋ ਆਪਾਂ ਜਿਹੜੇ ਕਹਿ ਜਿਹੜੇ ਜੇ ਕਿਸੇ ਨੂੰ ਗਲਤ ਵੀ ਲੱਗਦਾ, ਆਪਾਂ ਉਹਨਾਂ ਦੀ ਵੀ ਕਦਰ ਕਰਦੇ ਹਾਂ ਭਾਵਨਾਵਾਂ ਦੀ, ਪਰ ਜੇ ਆਪਾਂ ਉਹਨਾਂ ਨੂੰ ਕਹਿ ਦਈਏ ਵੀ ਨਹੀਂ ਮੈਂ ਤਾਂ ਇਹ ਆਹ ਭਾਵਨਾ ਨਾਲ ਬੋਲਿਆ, ਫਿਰ ਉੱਥੇ ਗੱਲ ਮੈਨੂੰ ਲੱਗਦਾ ਮੁੱਕ ਜਾਣੀ ਚਾਹੀਦੀ ਆ। ਹਾਂ, ਜੇ ਤੁਹਾਡੇ ਤੋਂ ਕੋਈ ਬਹੁਤੀ ਗੱਲ ਗਲਤ ਨਿਕਲ ਜੇ ਜਿਹੜੀ ਬਹੁਤਿਆਂ ਨੂੰ ਜ਼ਿਆਦਾ ਠੇਸ ਪਹੁੰਚਾਵੇ, ਮੰਨ ਲਓ ਵੀ ਮੈਂ ਬੋਲਤਾ ਤੇ ਗਰਾਊਂਡ ਚੋਂ ਸੌ ਬੰਦਾ ਖੜਾ ਹੋ ਕੇ ਕਹਿਣ ਲੱਗ ਗਿਆ ਵੀ ਇਹ ਇਹਦੇ ਨਾਲ ਸਾਨੂੰ ਠੇਸ ਪਹੁੰਚੀ ਆ, ਉੱਥੇ ਚਲੋ ਥੋੜੀ ਬਹੁਤ ਵੱਡੀ ਗਲਤੀ ਆ। ਪਰ ਜੇ ਇੱਕ ਦੋ ਸੱਜਣਾ ਨੂੰ ਹੋ ਰਿਹਾ ਵੀ ਵੀ ਇਹਨੇ ਗਲਤ ਬੋਲਿਆ ਜਾਂ ਕਿੱਦਾਂ, ਉੱਥੇ ਫਿਰ ਇਹੀ ਆ ਵੀ ਸ਼ਾਇਦ ਉਹਨਾਂ ਨੂੰ ਉਹ ਗਲਤ ਲੱਗੀ ਹੋਊ ਗੱਲ, ਪਰ ਉਹ ਬੁਲਾਰੇ ਦੀ ਸ਼ਾਇਦ ਭਾਵਨਾ ਉਹ ਨਾ ਹੋਵੇ। ਹਾਂ, ਇਹ ਵੀ ਨਹੀਂ ਕਹਿੰਦੇ ਵੀ ਸਾਥੋਂ ਸ਼ਾਇਦ ਗਲਤ ਬੋਲੇ ਨਹੀਂ ਜਾਂਦਾ, ਦੇਖੋ ਜ਼ਬਾਨ ਇਹ ਥਿਰਕ ਵੀ ਜਾਂਦੀ ਆ ਕਦੇ ਕਦੇ ਹਨਾ, ਪਰ ਉਹ ਨਾ ਉੱਥੇ ਉਹ ਨਾਲ ਦੀ ਨਾਲ ਹੀ ਸਹੀ ਕਰ ਲੈ ਹੋ ਜਾਂਦੀ ਹੈ ਚੀਜ਼, ਜਾਂ ਮਾਫੀ ਮੰਗ ਲਈ ਜਾਂਦੀ ਹੈ। ਮੰਨ ਲਓ ਕਿਸੇ ਪਲੇਅਰ ਦਾ ਨਾਂ ਗਲਤ ਬੋਲਿਆ ਗਿਆ, ਪਰ ਆਪਾਂ ਸਿੱਖਾਂ ਦੇ ਪਰਿਵਾਰਾਂ ਚੋਂ ਪੈਦਾ ਹੋਏ ਹਾਂ, ਸਿੱਖ ਪਰਿਵਾਰ ਚੋਂ, ਤੇ ਸਿੱਖ ਧਰਮ ਦੇ ਲਈ ਤਾਂ ਕੋਈ ਆਪਾਂ ਗਲਤ ਬੋਲਣਾ ਉਹ ਸੰਕੋਚ ਹੀ ਕਰਾਂਗੇ ਜਾਂ ਬੋਲਾਂਗੇ ਨਹੀਂ, ਸੰਕੋਚ ਤਾਂ ਚਲੋ ਕੀ ਕਰਨਾ। ਹਾਂ ਵੀ ਇੰਨੀਆਂ ਗਲਤੀਆਂ ਹੁੰਦੀਆਂ ਵੀ ਚਲੋ ਕੋਈ ਪਲੇਅਰ ਦਾ ਨਾਮ ਗਲਤ ਹੋ ਗਿਆ ਜਾਂ ਪਿੰਡ ਗਲਤ ਬੋਲਿਆ ਗਿਆ, ਉੱਥੇ ਤਾਂ ਕਹਿ ਸਕਦੇ ਵੀ ਨਹੀਂ ਨਹੀਂ ਇਹ ਇਹਦਾ ਪਿੰਡ ਹੈ, ਉੱਥੇ ਆਪਾਂ ਗਲਤੀ ਮੰਨ ਲੈਂਦੇ ਹਾਂ, ਪਰ ਦੂਜੀ ਤਾਂ ਫਿਰ ਭਾਵਨਾਵਾਂ ਨੇ ਉਹ ਆਪਣਾ ਕਦੇ ਵੀ ਨਹੀਂ ਚਾਹਾਂਗੇ ਇੱਕ ਬੁਲਾਰਾ ਹੋਣ ਦੇ ਨਾਤੇ ਵੀ ਆਪਾਂ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਈਏ।
ਗੱਗੀ ਵੀਰ, ਕਬੱਡੀ ਦੇ ਵਿੱਚ ਵੱਡਾ ਇਹ ਫੇਰ ਬਦਲ ਹੋਇਆ ਇਸ ਵਾਰ ਸਿੱਖ ਗੇਮਾਂ ਦੇ ਵਿੱਚ। ਤਕਰੀਬਨ ਬੜੀ ਪੁਰਾਣੀ ਗੁਹਾਰ ਸੀ ਕਿ ਇੱਥੋਂ ਦੇ ਜੰਮਪਲ ਬੱਚੇ ਜਾਂ ਇੱਥੋਂ ਦੇ ਜਿਹੜੇ ਬੱਚੇ ਰਹਿਣ ਵਾਲੇ ਆ, ਉਹਨਾਂ ਦਾ ਕਬੱਡੀ ਦੇ ਵਿੱਚ ਉਤਰਨਾ ਬਹੁਤ ਲਾਜ਼ਮੀ ਆ, ਇਨਸਟੈਡ ਆਫ ਕਿ ਅਸੀਂ ਬਾਹਰੋਂ ਹਰ ਵਾਰ ਖਰੀਦ ਕੇ ਪਲੇਅਰ ਲਈਏ। ਇਸ ਵਾਰ ਉਹ ਚੇਂਜ ਆਇਆ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਮੈਂ ਕਹਿੰਦਾ ਵੀ ਬਹੁਤ ਇਹ ਵਧੀਆ ਚੀਜ਼ ਆ। ਇਹ ਬੜੇ ਲੰਮੇ ਸਮੇਂ ਤੋਂ ਸੀਗਾ ਉਪਰਾਲਾ ਕਰਨ ਦੀ ਸੋਚ ਰਹੀਆਂ ਸੀ ਕਲੱਬਾਂ, ਪਰ ਇਹ ਸਿੱਖ ਖੇਡਾਂ ਵਾਲਿਆਂ ਨੇ ਪਹਿਲ ਕਦਮੀ ਕੀਤੀ ਆ ਵੀ ਉਹਨਾਂ ਨੇ ਬੱਚਿਆਂ ਨੂੰ ਮੌਕਾ ਦਿੱਤਾ ਤੇ ਉਸ ਤੋਂ ਹੀ ਵੱਡਾ ਇਹ ਦਰਸ਼ਕ ਵੀਰਾਂ ਨੇ ਸਾਥ ਦਿੱਤਾ। ਉਹ ਭਾਵੇਂ ਵੱਡੀ ਕਬੱਡੀ ਆ, ਭਾਵੇਂ ਛੋਟੀ ਕਬੱਡੀ ਆ, ਉਹ ਉੱਠੇ ਨਹੀਂ, ਉਹ ਦੇਖਦੇ ਰਹੇ ਆ। ਤੇ ਮੈਂ ਚਾਹਣਾ ਵੀ ਜੇ ਜਿਹੜੀਆਂ ਹੁਣ ਮੈਨੂੰ ਲੱਗਦਾ ਵੀ ਪੰਜ ਛੇ ਟੀਮਾਂ ਦਲਜੀਤ ਬਾਈ ਇੱਥੋਂ ਦੀਆਂ ਛੇ ਸੱਤ ਟੀਮਾਂ ਬੱਚਿਆਂ ਦੀਆਂ ਲੱਗੀਆਂ, ਇਹ ਖੇਡਦੇ ਰਹਿਣ ਤੇ ਆਪਾਂ ਨੂੰ ਆਉਣ ਵਾਲੀਆਂ ਜਿਹੜੀਆਂ ਮੰਨ ਲਓ ਛੇ ਸਾਲਾਂ ਨੂੰ, ਅੱਜ ਤੋਂ ਹਰ ਸ਼ਹਿਰ ਦੀ ਛੇ ਸਾਲਾਂ ਬਾਅਦ ਵਾਰੀ ਆਉਂਦੀ ਹੈ, ਸਿਡਨੀ 'ਚ ਗੇਮਾਂ ਹੋਣਗੀਆਂ, ਇਹਨਾਂ 'ਚ ਵੀ ਵੱਡੇ ਮਿਲ ਜਾਣੇ ਆ। ਫਿਰ ਸ਼ਾਇਦ ਆਪਾਂ ਨੂੰ ਪਲੇਅਰਾਂ ਵੱਡੀਆਂ ਟੀਮਾਂ ਦਾ ਪਲੇਅਰ ਇੰਡੀਆ ਤੋਂ ਵੀ ਨਾ ਸੱਦਣੇ ਪੈਣ, ਵੀ ਇੱਥੋਂ ਦੀ ਜਦੋਂ ਜੰਮੇ ਜਾਏ ਖੇਡਣਗੇ, ਉਹਦੇ ਨਾਲ ਦੋ ਚੀਜ਼ਾਂ ਹੋਣਗੀਆਂ, ਉਹਨਾਂ ਦੀਆਂ ਫੈਮਿਲੀ ਦਾ ਇੰਟਰਸਟ ਬਣੂਗਾ ਤੇ ਇਕੱਠ ਵਧੂਗਾ। ਕਿਉਂਕਿ ਜਦੋਂ ਬਾਹਰੋਂ ਪਲੇਅਰ ਆਉਂਦੇ ਆ, ਚਲੋ ਉਹ ਵੀ ਪੰਜਾਬੀ ਹੀ ਆ, ਪਰ ਉਹ ਫਿਰ ਇੱਕ ਆ ਜਾਂਦੀ ਹੈ ਚੀਜ਼ ਵੀ ਬਾਹਰਲੇ ਆ, ਲਿਮਟਿਡ, ਹਾਂ, ਉਹ ਲਿਮਟਿਡ ਆਡੀਅੰਸ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ, ਜਿਹੜੇ ਕਬੱਡੀ ਦੇ ਆਸ਼ਿਕ ਆ, ਉਹ ਆਉਂਦੇ ਆ।
ਇੱਕ ਲਿਮਟਿਡ
ਤੁਹਾਨੂੰ ਪਤਾ ਵੀ ਇੱਥੇ ਜੇ ਪਰਿਵਾਰ ਆਉਣਗੇ ਮੇਲੇ ਤਾਂ ਭਰਦੇ ਆ। ਪਰਿਵਾਰਾਂ ਦੇ ਨਾਲ ਜੇ ਮੰਨ ਲਓ ਛੇ ਟੀਮਾਂ ਖੇਡਦੀਆਂ, ਸੌ ਜਵਾਕ ਖੇਡਦਾ, ਸੌ ਦੇ ਨਾਲ ਪੰਜ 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 ਸੱਤ ਸੌ ਬੰਦਾ ਜਾਂ ਫੈਮਿਲੀ ਕੋਈ ਹੋ ਗਈ ਪੰਜ ਸੱਤ ਸੌ ਦਾ, ਹਨਾ। ਤੇ ਇਹ ਬਹੁਤ ਵਧੀਆ ਉਪਰਾਲਾ, ਮੈਂ ਉਹਨਾਂ ਦੇ ਕੋਚਾਂ ਨੂੰ ਵੀ ਵਧਾਈ ਦਿੰਦਾ ਵੀ ਉਹ ਇਸੇ ਤਰ੍ਹਾਂ ਉਹਨਾਂ ਦੀਆਂ ਮੁੰਡਿਆਂ ਨੂੰ ਖੜਾਉਂਦੇ ਰਹਿਣ ਤੇ ਹੋਰ ਵੀ ਜਿਹੜੇ ਬੱਚੇ ਸ਼ਾਇਦ ਇਹਨਾਂ ਵੱਲ ਦੇਖ ਕੇ ਅੱਗੇ ਆਉਣਗੇ ਬਹੁਤ, ਵੀ ਸਿਡਨੀ ਤੋਂ ਬਾਅਦ ਵੀ ਅਸੀਂ ਅੱਗੇ ਮੈਲਬੌਰਨ ਦੀਆਂ ਗੇਮਾਂ ਹੋਣੀਆਂ ਵੀ ਉੱਥੇ ਖੇਡਣ ਦੇ ਲਈ, ਉਹ ਵੀ ਮੈਂ ਬੇਨਤੀ ਕਰਦਾ ਵੀ ਮੈਲਬੌਰਨ ਵਾਲਿਆਂ ਨੂੰ ਵੀ ਚਾਹੀਦਾ ਵੀ ਜੇ ਇਹਨਾਂ ਨੇ ਟੀਮਾਂ ਇੰਨੀਆਂ ਕੀਤੀਆਂ, ਉਹ ਹੋਰ ਜ਼ੋਰ ਮਾਰਨ ਅੰਡਰ ਉੱਨੀ ਦੀਆਂ, ਅੰਡਰ ਜਾਂ ਇੱਕੀ ਦੀਆਂ ਜਾਂ ਅੰਡਰ ਪੰਦਰਾਂ ਦੀਆਂ। ਇਹ ਬਹੁਤ ਵਧੀਆ ਉਪਰਾਲਾ, ਇਹਦੇ ਲਈ ਸਿਡਨੀ ਦੀਆਂ ਸਿੱਖ ਖੇਡਾਂ ਵਾਲੇ ਵੀਰਾਂ ਨੂੰ ਸਾਰਿਆਂ ਨੂੰ, ਦੋਨਾਂ ਕਮੇਟੀਆਂ ਨੂੰ, ਬੋਡੀਜ਼ ਨੂੰ ਵਧਾਈ ਹੈ।
ਫੋਨ ਕਿਉਂ ਨਹੀਂ ਚੱਕ ਰਿਹਾ ਮੇਰਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਨਿਰਵੈਰ ਬਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਹੁਣ ਮੈਂ ਘਰੇ ਆ ਗਿਆ ਤੇ ਹੁਣ ਮੈਂ ਤੁਹਾਨੂੰ ਆਫਿਸ 'ਚ ਆ ਕੇ ਮਿਲਦਾ। ਠੀਕ ਹੈ ਬਾਈ ਜੀ। ਵਾਹ, ਅੱਛਾ।
ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਫੋਨ ਤੇ ਫੋਨ ਕਰ ਰਹੀ ਹਾਂ, ਈਮੇਲਸ ਆਈਆਂ ਪਈਆਂ, ਘਰ ਬਣ ਕੇ ਰੈਡੀ ਹੈ। ਤੁਸੀਂ ਕਿਸੇ ਨਾਲ ਗੱਲ ਕੀਤੀ?
ਉਹ ਮੈਂ ਨਿਰਵੈਰ ਬਾਈ ਨਾਲ ਗੱਲ ਕਰ ਰਿਹਾ ਸੀ, ਮੇਰੀ ਸਾਰੀ ਗੱਲ ਹੋ ਗਈ। ਲੈਂਡ ਐਂਡ ਡਿਵੈਲਪਮੈਂਟ ਦੀ ਟੀਮ ਬੜੀ ਘੈਂਟ ਟੀਮ ਹੈ, ਤੂੰ ਫਿਕਰ ਨਾ ਕਰ, ਘਰ ਤੇ ਸਮਝ ਲੈ ਵਿਕ ਗਿਆ ਸਾਡਾ।
ਉਹ ਹਾਂ ਹਾਂ, ਜਿੰਨੇ ਵੀ ਸਾਊਥ ਈਸਟ ਦੇ ਵਿੱਚ ਨਾ ਸੋਹਣੇ ਸੋਹਣੇ ਘਰਾਂ ਤੇ ਬੋਰਡ ਲੱਗਿਆ ਨਾ ਸੋਲਡ ਆਊਟ ਦੇ, ਉਹ ਸਾਰੇ ਲੈਂਡ ਐਂਡ ਡਿਵੈਲਪਮੈਂਟ ਦੇ ਨੇ।
ਜੇ ਤੁਸੀਂ ਵੀ ਮੈਲਬੌਰਨ ਦੇ ਸਾਊਥ ਈਸਟ ਵਿੱਚ ਘਰ ਖਰੀਦਣ ਜਾਂ ਵੇਚਣ ਲਈ ਸੋਚ ਰਹੇ ਹੋ, ਕਾਪੀ ਤੇ ਪੈਨ ਚੱਕੋ ਤੇ ਨੰਬਰ ਨੋਟ ਕਰੋ ਜ਼ੀਰੋ ਚਾਰ ਤਿੰਨ ਜ਼ੀਰੋ ਜ਼ੀਰੋ ਨੌਂ ਜ਼ੀਰੋ ਜ਼ੀਰੋ ਦੋ ਚਾਰ। ਇਹ ਨੰਬਰ ਤੇ ਗੱਲ ਕਰੋ ਨਿਰਵੈਰ ਸਿੰਘ ਕੰਦੋਲਾ, ਵਰੁਣ ਸ਼ਰਮਾ ਤੇ ਉਹਨਾਂ ਦੀ ਟੀਮ ਨਾਲ। Team Land and Development Melbourne, Victoria ਦੇ ਸਾਰੇ ਪਾਸੇ ਮੌਜੂਦ ਆ। ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ W W W dot L N D groups dot com dot A U। ਜੀ ਹਾਂ, ਨਾਮ ਯਾਦ ਰੱਖੋ, ਨਿਰਵੈਰ ਸਿੰਘ ਕੰਦੋਲਾ from Land and Development Real Estate।
ਗੱਗੀ ਵੀਰ, ਜਿਵੇਂ ਅੱਜ ਦੋ ਮੈਚ ਜਿਹੜੇ ਆ ਰੀਸੈਂਟਲੀ ਹੁਣੇ ਫਿਨਿਸ਼ ਹੋਏ ਆ, ਅੰਡਰ ਪੰਦਰਾਂ ਤੇ ਅੰਡਰ ਉੱਨੀ, ਬੜੇ ਸੋਹਣੇ, ਹੱਲਾ ਗੁੱਲਾ ਵੀ ਪੂਰਾ ਸੀ ਜਨਤਾ ਵੱਲੋਂ ਵੀ ਤੇ ਪਲੇਅਰਾਂ ਦੇ ਵਿੱਚ ਵੀ ਜੋਸ਼। ਮੈਨੂੰ ਲੱਗਦਾ ਕਿ ਉਹ ਮੈਚ ਮੇਲਾ ਲੁੱਟ ਕੇ ਲੈ ਗਏ ਕੁੱਲ ਮਿਲਾ ਕੇ। ਜਦੋਂ ਤੁਸੀਂ ਚੱਲਦੇ ਮੈਚ ਦੇ ਵਿੱਚ ਕਿਸੇ ਇੱਕ ਪਲੇਅਰ ਨੂੰ ਵੇਖ ਕੇ ਕਹਿ ਦਿੰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਵੱਡਾ ਜਾਫੀ ਬਣੂਗਾ ਜਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਰੇਡਰ ਬਣੂਗਾ, ਇਹ ਤਜਰਬਾ ਬੋਲਦਾ ਜਾਂ ਭੱਜਦੇ ਹੋਏ ਪਲੇਅਰ ਦੀ ਪਛਾਣ ਆ ਜਾਂਦੀ ਹੈ ਕਿ ਵਾਕਈ ਇਹ ਕੁਝ ਬਣੇਗਾ?
ਹਾਂਜੀ, ਇਹ ਐਦਾਂ ਵੀਰੇ, ਹੁਣ ਚਲੋ ਗਰਾਊਂਡ 'ਚ ਜੁੜਿਆਂ ਨੂੰ ਹੋ ਗਏ ਬਾਰਾਂ ਤੇਰਾਂ ਸਾਲ, ਪਲੇਅਰ ਦਾ ਕਹਿੰਦੇ ਤੋਰਾ ਦੱਸ ਦਿੰਦਾ, ਪਲੇਅਰ ਦੀ ਲਗਾਈ ਦੱਸ ਦਿੰਦੀ ਆ। ਜਿਹਨੇ ਬਣਨਾ ਹੁੰਦਾ ਉਹ ਤਾਂ ਭਾਵੇਂ ਖੇਡਦਾ ਵੀ ਨਹੀਂ ਨਾ। ਕਈ ਪਲੇਅਰ ਇਦਾਂ ਦੇ ਹੋਏ ਆ, ਹਾਂ, ਜਿਵੇਂ ਹੁਣ ਜਲਾਲਪੁਰੀਏ ਪਾਲੇ ਦਾ ਜ਼ਿਕਰ ਕਰ ਲਈਏ, ਉਹ ਕਈ ਇਹਨਾਂ ਨੂੰ ਕੋਚ ਸੀਗੇ ਜਿਹੜੇ ਉਹ ਆਈਂ ਲੈ ਗਏ ਸੀਗੇ ਵੀ ਆ ਜਾ ਸਾਡੇ ਨਾਲ ਮੈਚ ਲਵਾਇਆ। ਕਿਸੇ ਦੀ ਅੱਖ ਹੀ ਹੁੰਦੀ ਆ, ਚਲੋ ਆਪਾਂ ਤਾਂ ਉਹ ਇੰਨੇ ਜੋਗੇ ਨਹੀਂ ਸ਼ਾਇਦ, ਉਹ ਆਈਂ ਹੁੰਦਾ ਵੀ ਕਈ ਤੁਹਾਨੂੰ ਦੇਖੇ ਹੀ ਸੋਹਣਾ ਲੱਗਿਆ ਮੁੰਡਾ ਵੀ ਆ ਯਾਰ ਬਣਨ ਵਾਲਾ, ਉਹ ਤੁਹਾਨੂੰ ਉਹ ਭਾਵੇਂ ਨਹੀਂ ਵੀ ਖੇਡਦਾ ਹੋਵੇ, ਤੁਸੀਂ ਉਹਨੂੰ ਲੈ ਆਂਦਾ, ਉਹਦੇ ਤੇ ਮਿਹਨਤ ਹੋ ਜੇ, ਉਹ ਮਿਹਨਤ ਕਰਨ ਲੱਗ ਜੇ, ਉਹ ਸਾਲ ਦੋ ਸਾਲ 'ਚ ਬਣ ਵੀ ਜਾਂਦੇ ਆ ਪਲੇਅਰ। ਤਾਂ ਕਰਕੇ ਉਹ ਦੋ ਤਿੰਨ ਮੁੰਡੇ ਜਿਹੜੇ ਲੱਗੇ ਆ, ਉਹ ਲੱਗਿਆ ਵੀ ਮੈਨੂੰ ਉਹ ਜੇ ਖੇਡਦੇ ਰਹੇ, ਉਹਨਾਂ ਦਾ ਕੱਦ ਕਾਠ ਜਾਂ ਤੋਰਾ ਜਾਂ ਫੜਾਈ ਉਹਨਾਂ ਦੀ ਉਹ ਇਦਾਂ ਦੀ ਆ ਵੀ ਉਹ ਵਾਹਿਗੁਰੂ ਮਿਹਰ ਕਰ ਸਕਦਾ ਜੇ ਲੱਗੇ ਰਹੇ ਤਾਂ, ਮਿਹਨਤ ਕਰਦੇ ਰਹੇ।
ਗੱਗੀ ਵੀਰੇ, ਮੈਨੂੰ ਨਹੀਂ ਲੱਗਦਾ ਤੁਹਾਡੇ ਤੋਂ ਇਹ ਸਵਾਲ ਕਿਸੇ ਨੇ ਪੁੱਛਿਆ ਕਿ ਨਹੀਂ ਪੁੱਛਿਆ, ਪਰ ਮੈਂ ਪੁੱਛਣਾ ਚਾਹੂੰਗਾ, ਬਹੁਤ ਸਾਰੇ ਪਲੇਅਰਾਂ ਨਾਲ ਤੁਸੀਂ ਡੀਲ ਕਰਦੇ ਹੋ, ਬੜੇ ਜ਼ਿਆਦਾ ਪਲੇਅਰ ਆਉਂਦੇ ਜਾਂਦੇ ਰਹਿੰਦੇ ਆ, ਪਰ ਮੈਂ ਜਾਣਨਾ ਚਾਹੂੰਗਾ ਗੱਗੀ ਦੇ ਕਿਹੜਾ ਫੇਵਰੇਟ ਦੋ ਪਲੇਅਰ ਨੇ ਜਿਹੜੇ ਟੌਪ ਦੇ, ਜਿਹੜੇ ਇੱਕ ਜਾਫੀ ਤੇ ਇੱਕ ਰੇਡਰ?
ਹਾਂਜੀ, ਰੇਡਰਾਂ ਦੇ ਵਿੱਚ ਤਾਂ ਜੀ ਇਸ ਟਾਈਮ ਮੈਨੂੰ ਦੋ, ਮੈਂ ਦੋਵਾਂ ਨੂੰ ਅੱਗੇ ਰੱਖਦਾ, ਸੁਲਤਾਨ ਤੇ ਅੰਬਾ।
ਸੰਤਾਲ
ਤੇ ਜਿਵੇਂ ਰੁੜਕੀ ਵਾਲਾ ਸੋਹਣ ਵੀ ਕਹਿੰਦਾ ਹੁੰਦਾ ਵੀ ਰੇਡਰ ਉਹ ਉਹ ਆ ਵੀ ਜਿਹੜਾ ਲਾਈਨ ਤੇ ਖੜ ਜੇ, ਜਾਨ ਨਾ ਬਚਾਵੇ ਕਬੱਡੀ ਪਾਉਣ ਤੋਂ।
ਹੂੰ
ਸੁਲਤਾਨ ਤੇ ਅੰਬਾ ਜਾਣੀ ਕਿ ਅੱਜ ਦੇ ਟਾਈਮ ਦੇ ਜਮਾਂ ਆਪਾਂ ਕਹਿ ਸਕਦੇ ਵੀ ਸਿਰੇ ਵਾਲੇ ਆ, ਹਨਾ।
ਜੀ, ਜਾਫੀ।
ਤੇ ਜਾਫੀ ਪਾਲਾ, ਹਾਂ ਪਾਲੇ ਨੇ ਚਲੋ ਉਮਰ ਦੇ ਹਿਸਾਬ ਨਾਲ ਜਾਂ ਲਾ ਲਓ ਵੀ ਉਹ ਟਾਈਮ ਬਹੁਤ ਹੋ ਗਿਆ, ਪਰ ਪਾਲੇ ਹੁਣੀ ਪਾਲੇ ਹੁਣੀ ਪਾਲੇ ਹੁਣੀ ਆ। ਉਹਨਾਂ ਨੇ ਕਬੱਡੀ ਮੈਂ ਕਹਿੰਦਾ ਵੀ ਜਿੱਤੀ ਆ ਕਬੱਡੀ, ਉਹ ਬ੍ਰਾਂਡਡ ਨੇ। ਉਹ ਉਹ ਲਾ ਲਓ ਵੀ ਮੈਂ ਕਹਿ ਹਮੇਸ਼ਾ ਕਹਿੰਦਾ ਵੀ ਇੱਕ ਨਾਂ ਕਬੱਡੀ 'ਚ ਬਣ ਜਾਂਦਾ, ਇੱਕ ਉਹ ਹਾਈਪ ਰੱਖਣੀ ਸਾਰੀ ਜ਼ਿੰਦਗੀ, ਉਹ ਉਹ ਲੈਵਲ 'ਤੇ ਰਹਿਣਾ ਤੇ ਕਿ ਤੁਹਾਨੂੰ ਲੋਕ ਦੇਖਣ ਲਈ ਤਰਸਣ, ਉਹ ਚੀਜ਼ ਪਾਲੇ ਹੁਣਾਂ ਦੇ ਹਿੱਸੇ ਆਈ ਹੈ ਵੀ ਪਾਲਾ ਮੇਰਾ ਫੇਵਰਟ ਆ।
ਹੂੰ ਹੂੰ
ਹਾਂ,
ਗੱਗੀ ਵੀਰ, ਗਾਇਕੀ ਦੇ ਖੇਤਰ 'ਚ ਵੀ ਹੁਣ ਵੀਰ ਦਾ ਸੁੱਖ ਨਾਲ ਕਾਫੀ ਵਧੀਆ ਨਾਮ ਆ, ਬੜੇ ਚੰਗੇ ਗਾਣੇ ਦਿੱਤੇ ਤੁਸੀਂ। ਕਬੱਡੀ ਦੇ ਵਿੱਚ ਵੀ ਨੋ ਡਾਊਟ ਕਿ ਗੱਗੀ ਗੱਗੀ ਹੁੰਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਸਿਰ ਚੜ੍ਹਦੀ ਆ ਸ਼ੋਹਰਤ, ਚੜ੍ਹਨ ਦਿੱਤੀ ਕਦੀ? ਵੈਸੇ ਇਹਦਾ ਹੋਇਆ ਨਹੀਂ ਕਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਗਰਾਊਂਡ ਦੇ ਵਿੱਚ ਬੈਠਾ ਐਸਾ ਕੋਈ ਸ਼ਖਸ, ਐਸਾ ਕੋਈ ਮੀਡੀਆ ਵਾਲਾ ਜਾਂ ਕੋਈ ਐਸਾ ਸਪਾਂਸਰ ਜਿਹਨੂੰ ਗੱਗੀ ਨੇ ਜ਼ੁਬਾਨ ਨੇ ਨਾਮ ਬੋਲਿਆ ਹੋਵੇ ਸਿਰਫ ਇਸ ਕਰਕੇ ਕਿ ਮੈਂ ਕਿਉਂ ਬੋਲਾਂ, ਪਰ ਫਿਰ ਵੀ ਕਦੀ ਚੜ੍ਹਨ ਦਿੱਤੀ ਨਹੀਂ ਜਾਂ ਚੜ੍ਹਨ ਚੜ੍ਹਦੀ ਹੈ?
ਨਹੀਂ, ਇਹ ਕੰਮ 'ਚ ਟਾਈਮ ਬਹੁਤ ਹੋ ਗਿਆ ਕਮੈਂਟਰੀ ਤਾਂ ਜੀ, ਤੇ ਸ਼ੋਹਰਤ ਚਲੋ ਇੰਨੀ ਮਤਲਬ ਠੀਕ ਆ, ਇਹਨੂੰ ਠੀਕ ਹੀ ਰੱਖਦੇ ਆ ਵੀ ਠੀਕ ਆ ਵੀ ਇਹ ਸਾਡਾ ਫਰਜ਼ ਆ, ਕਬੱਡੀ ਹੁੰਦੀ ਆ, ਅਸੀਂ ਬੋਲਣ ਦਾ ਸਾਡੀ ਜ਼ਿੰਮੇਵਾਰੀ ਆ, ਪਲੇਅਰਾਂ ਦੀ ਖੇਡਣ ਦੀ ਆ, ਤੁਹਾਡੀ ਐਜ਼ ਏ ਮੀਡੀਆ ਜ਼ਿੰਮੇਵਾਰੀ ਆ, ਇਹ ਆਪਣੀਆਂ ਜ਼ਿੰਮੇਵਾਰੀਆਂ ਹੀ ਆ, ਅੱਡੋ ਅੱਡ ਜੋਬ ਆ। ਇਹਦੇ 'ਚ ਮੈਨੂੰ ਤਾਂ ਵੀ ਕੋਈ ਲੱਗਦਾ ਨਹੀਂ ਵੀ ਸਾਡੇ ਸਿਰ ਤੇ ਚੜ੍ਹਨੀ ਚਾਹੀਦੀ ਹੈ ਸ਼ੋਹਰਤ ਇਹ ਚੀਜ਼ ਨੂੰ ਲੈ ਕੇ। ਤੇ ਗਾਇਕੀ ਵੀ ਉਵੇਂ ਆ, ਚਲੋ ਹੁਣ ਹਾਲੇ ਉਹਦੇ 'ਚ ਤਾਂ ਜ਼ੋਰ ਅਜਮਾਇਸ਼ ਕਰ ਰਹੇ ਆ ਵੀ ਹੌਲੀ ਹੌਲੀ ਅੱਗੇ ਵਧੀਆ ਗਾਣੇ ਲੈ ਕੇ ਆਵਾਂਗੇ, ਵਧੀਆ ਵਧੀਆ ਬਣਾਏ ਪਏ ਆ, ਪਰ ਉਹਦੇ 'ਚ ਵੀ ਨਹੀਂ ਕੋਈ, ਕਿਉਂਕਿ ਇਹਦੇ 'ਚ ਇਹ ਕੰਮ 'ਚ ਅਸੀਂ ਬਹੁਤ ਜਿੱਦਾਂ ਕਹਿ ਲਓ ਵੀ ਧੱਕੇ ਖਾ ਖਾ ਕੇ ਪੱਕ ਜੇ ਗਏ, ਉਵੇਂ ਵੀ ਉਵੇਂ ਰਿਹਾ ਹੀ ਨਹੀਂ ਹੁਣ, ਜਾਂ ਤਾਂ ਵੀ ਨਹੀਂ ਇਹ ਕੋਈ ਚੀਜ਼ਾਂ ਹੁੰਦੀਆਂ ਵੀ ਨਾ ਬਣ ਗਿਆ ਜਾਂ ਇਦਾਂ ਹੋ ਗਿਆ, ਵੀ ਠੀਕ ਆ, ਇੱਕ ਇਹਨੂੰ ਇਹਨੂੰ ਲਾਈਟਲੀ ਲਈਦਾ ਇਹ ਚੀਜ਼ ਨੂੰ, ਐਵੇਂ ਨਹੀਂ ਕੋਈ ਬਾਹਲੀ ਕੋਈ ਸੋਚੀਦਾ ਵੀ ਨਹੀਂ ਨਹੀਂ ਅਸੀਂ ਤਾਂ ਕਮੈਂਟਰੀ ਕਰਦੇ ਆ ਵੀ ਉਹਨੀ ਲੋਕ ਜਾਣਦੇ ਆ ਜਾਂ ਦੋ ਜਾਣਦੇ ਆ, ਜਾਂ ਇਹ ਚੀਜ਼ ਨੂੰ ਇਦਾਂ ਕਦੇ ਸੋਚੇ ਨਹੀਂ।
ਜੇਕਰ ਤੁਸੀਂ ਵੀ ਮਿਸ ਕਰਦੇ ਹੋ ਇੰਡੀਆ ਵਾਲਾ ਸਟਰੀਟ ਫੂਡ, ਕੁਲਚੇ, ਪੂਰੀਆਂ ਛੋਲੇ, ਨਿਊਡਲ ਬਰਗਰ, ਦਹੀਂ ਭੱਲੇ, ਗੋਲ ਗੱਪੇ, ਆਲੂ ਵਾਲੇ ਪਰੌਂਠੇ ਤੇ ਹੋਰ ਵੀ ਬਹੁਤ ਕੁਝ, ਮੈਲਬਰਨ ਵਿੱਚ ਪੰਜਾਬ ਸਟਰੀਟ ਚਾਟ ਕਾਰਨਰ ਤੇ ਪਹੁੰਚੋ ਤੇ ਆਨੰਦ ਮਾਣੋ ਤਾਜ਼ੇ ਤੇ ਸਵਾਦਿਸ਼ਟ ਖਾਣੇ ਦਾ। ਬਿਲਕੁਲ ਤਾਜ਼ਾ ਤੇ ਸਵਾਦ ਉਹੀ ਪੰਜਾਬ ਵਾਲਾ। ਪੰਜਾਬ ਵਾਲਾ। ਹਰ ਤਰ੍ਹਾਂ ਦੀ ਵੈਜੀਟੇਰੀਅਨ ਕੈਟਰਿੰਗ ਵੀ ਕਰਦੇ ਨੇ। ਨਿਰਵੈਰ ਕੰਡੋਲਾ, ਬਲਜਿੰਦਰ ਕੰਡੋਲਾ ਤੇ ਪੰਜਾਬ ਸਟਰੀਟ ਚਾਟ ਕਾਰਨਰ ਦੀ ਸਾਰੀ ਟੀਮ ਦਾ ਵਾਅਦਾ ਹੈ, ਟਿੱਕੀ ਵਾਲਾ ਬਰਗਰ ਖਾ ਕੇ ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ, ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ। ਜ਼ਰੂਰ ਆਓ। ਹਰ ਤਰ੍ਹਾਂ ਦੇ ਆਨਲਾਈਨ ਪਲੇਟਫਾਰਮ ਤੇ ਵੀ ਆਰਡਰ ਕਰ ਸਕਦੇ ਹੋ। Punjab street chaat corner Melbourne ਵਿੱਚ ਸਪਰਿੰਗਵੇਲ, ਕ੍ਰੇਨਬਰਨ ਦੇ ਨਾਲ ਨਾਲ ਹੁਣ ਪੈਕਨਮ ਵਿੱਚ ਵੀ ਆ ਗਿਆ ਹੈ Punjab street chaat corner. Punjab street chaat corner.
ਇੱਕ ਸਵਾਲ ਬੜਾ ਜ- ਜ਼ਰੂਰੀ ਆ, ਖਾਸ ਕਰਕੇ ਅੱਜ ਕੱਲ ਬਹੁਤ ਸਾਰੇ, ਮਤਲਬ ਆਪਾਂ ਵੀ ਜਾਣਦੇ ਆ, ਧੜੇਬੰਦੀ ਬਹੁਤ ਆ ਕਬੱਡੀ ਦੇ ਵਿੱਚ।
ਹੂੰ
ਇੱਕ ਸ਼ਹਿਰ ਦੇ ਵਿੱਚ ਹੀ ਚਾਰ ਚਾਰ ਕਲੱਬ ਨੇ, ਆਪਸ ਵਿੱਚ ਚੰਗੇ ਵੀ ਬੋਲਦੇ ਨਹੀਂ, ਜਿਹਦੇ ਕਰਕੇ ਕਈ ਵਾਰੀ ਪਲੇਅਰ ਵੀ ਵੰਡੇ ਜਾਂਦੇ ਆ, ਕਲੱਬ ਵੰਡੇ ਜਾਂਦੇ ਆ, ਸਪਾਂਸਰ ਵੰਡੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਕਮੈਂਟਰੇਟਰ ਨੂੰ ਕਿੰਨਾ ਕੁ ਔਖਾ ਹੁੰਦਾ ਇੱਕ ਕਮੈਂਟੇਟਰ ਨੂੰ, ਕਿਉਂਕਿ ਕਲੱਬ ਜਦੋਂ ਵੰਡੇ ਗਏ ਕਿ ਤੂੰ ਫਲਾਣੇ ਕਲੱਬ ਵੱਲੋਂ ਕਮੈਂਟਰੀ ਕਰਦਾ, ਤੂੰ ਸਾਡੇ ਵੱਲੋਂ ਨਹੀਂ ਕਰਨੀ, ਇਹ ਕਿੰਨਾ ਕੁ ਔਖਾ ਹੁੰਦਾ ਜਾਂ ਉਹਨੂੰ ਸਾਂਭਦੇ ਕਿੱਦਾਂ?
ਹਾਂਜੀ ਹਾਂਜੀ, ਇਹ ਔਖਾ ਹੀ ਆ ਜੀ। ਹੁਣ ਪਿਛਲੇ ਸਾਲ ਮੈਂ ਇੱਕ ਪਾਸੇ ਹੀ ਬੋਲਿਆ, ਉਹਦੇ ਨਾਲ ਕੀ ਹੁੰਦਾ ਵੀ ਫੈਡਰੇਸ਼ਨ ਵਾਲੇ ਫਸਟ 'ਚ ਇਕੱਠੇ ਵੀ ਹੋ ਜਾਂਦੇ ਆ,
ਹੂੰ ਫਸਟ ਕਮੈਂਟੇਟਰ ਜਾਂਦਾ।
ਫਸਟ ਕਮੈਂਟੇਟਰ ਜਾਂਦੇ ਆ, ਮਤਲਬ ਕੋਈ ਵੀ ਲਾ ਲਓ ਮਿਡਲਮੈਨ ਜਿਹੜਾ ਕਮੈਂਟੇਟਰ ਵੀ ਨਹੀਂ ਆ, ਖਿਡਾਰੀ ਲਾ ਲਓ, ਉਹਦੇ ਵਿੱਚ ਕੀ ਆ, ਮੈਂ ਤੇ ਕਹਿੰਦਾ ਵੀ ਠੀਕ ਆ, ਚਲੋ ਤੁਹਾਡੀ ਸੋਚ ਨਹੀਂ ਮਿਲਦੀ, ਤੁਸੀਂ ਦੋ ਫੈਡਰੇਸ਼ਨਾਂ ਬਣਾ ਲਈਆਂ, ਪਰ ਇੰਨੇ ਕੁ ਇੰਨਾ ਕੁ ਫਰਕ ਨਾ ਪਵੇ ਤੁਹਾਡੇ 'ਚ ਵੀ ਕੱਲ੍ਹ ਨੂੰ ਤੁਸੀਂ ਅੱਖਾਂ ਹੀ ਨਾ ਮਿਲਾ ਸਕੋ, ਇੰਨੀ ਕੀ ਵਿਗਾੜੋ ਤੁਸੀਂ ਫੈਡਰੇਸ਼ਨ ਵਾਲੇ ਵੀ ਇੱਕ ਦੂਜੇ ਨਾਲ, ਵੀ ਕੱਲ੍ਹ ਨੂੰ ਤੁਸੀਂ ਮਿਲਣਾ ਵੀ ਆ, ਕੱਲ੍ਹ ਨੂੰ ਇੱਥੇ ਹੀ ਤੁਹਾਡੇ ਬੱਚੇ ਵੱਡੇ ਹੋਣੇ, ਕੀ ਪਤਾ ਤੁਹਾਡੇ ਆਪਸ 'ਚ ਬੱਚਿਆਂ ਦੇ ਤੁਹਾਨੂੰ ਰਿਸ਼ਤੇ ਤੱਕ ਵੀ ਕਰਨੇ ਪੈ ਜਾਣ।
ਹੂੰ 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 ਹਾਂਜੀ।
ਤੇ ਇਹ ਚੀਜ਼ਾਂ ਨੂੰ ਵੀ ਤੁਸੀਂ ਮੱਦੇਨਜ਼ਰ ਰੱਖੋ। ਤੇ ਮੈਨੂੰ ਲੱਗਦਾ ਵੀ ਬੁਲਾਰਾ ਹੋਇਆ, ਖਿਡਾਰੀ ਹੋਇਆ, ਮੀਡੀਆ ਹੋਇਆ, ਇਹ ਸਾਰਿਆਂ ਦੇ ਸਾਂਝੇ ਪਿੱਲਰ ਆ, ਇਹਦੇ 'ਚ ਕਿਸੇ ਨੂੰ ਖਿੱਚਣਾ ਨਹੀਂ ਚਾਹੀਦਾ।
ਹੂੰ ਹੂੰ
ਹਾਂ, ਇਹ ਚੀਜ਼ ਹੋ ਜਾਂਦੀ ਹੈ, ਕੋਈ ਮੇਲਾ ਕਲੈਸ਼ ਹੋ ਗਿਆ, ਤੇ ਉੱਥੇ ਫਿਰ ਕੀ ਚਾਹੀਦਾ ਵੀ ਚਲੋ ਜਾਂ ਤਾਂ ਜਿੱਧਰ ਬੰਦੇ ਦੀ ਪਹਿਲਾਂ ਹਾਂ ਹੋਈ ਆ, ਉਹਨੂੰ ਉਧਰ ਹੀ ਬੋਲਣ ਦਿੱਤਾ ਜਾਵੇ, ਠੀਕ ਆ ਯਾਰ, ਤੈਨੂੰ ਅਸੀਂ ਪ੍ਰੈਸ਼ਰ ਨਹੀਂ ਕਰਦੇ, ਕਿਉਂਕਿ ਬੁਲਾਰੇ ਹੁਣ ਆਸਟ੍ਰੇਲੀਆ 'ਚ ਹੁੰਦੇ ਹੀ ਆ ਪੰਜ ਛੇ, ਤਕਰੀਬਨ ਚਾਰ ਪੰਜ ਬੁਲਾਰੇ, ਤੇ ਉਹ ਉਹ ਵੰਡ ਕੇ ਚੱਲ ਪਏ ਕੰਮ, ਬਈ ਐਦਾਂ ਨਾ ਹੋਵੇ ਨਹੀਂ ਨਹੀਂ ਤੂੰ ਉਧਰ ਬੋਲਣਾ ਹੀ ਨਹੀਂ ਜਾਂ ਤੂੰ ਇੱਧਰ ਨਹੀਂ ਬੋਲ ਸਕਦਾ, ਉਧਰ ਜੇ ਉਧਰ ਬੋਲਿਆ।
ਹੂੰ
ਮੈਨੂੰ ਲੱਗਦਾ ਵੀ ਇਹ ਚੀਜ਼ਾਂ ਨਾ ਹੋਣ ਤੇ ਵਧੀਆ ਗੱਲ ਆ। ਸ਼ਾਇਦ ਇਹ ਇਹ ਪ੍ਰਮੋਟਰ ਹੀ ਕਰ ਸਕਦੇ ਆ। ਹੁਣ ਸਾਨੂੰ ਤੇ ਇੱਕ ਪਾਸੇ, ਮੈਂ ਤੇ ਚਲੋ ਹੁਣ ਪਿਛਲੇ ਸਾਲ ਇੱਕ ਪਾਸੇ ਹੀ ਸੀਗਾ, ਪਰ ਮੈਨੂੰ ਆਪਣੇ ਆਪ ਨੂੰ ਫੀਲ ਹੋਇਆ ਵੀ ਨਹੀਂ, ਮੈਨੂੰ ਆਪਣੇ ਆਪ ਨੂੰ ਲੱਗਿਆ ਮੈਂ ਆਪਣੇ ਇੱਕ ਗਲਤੀ ਵੀ ਮੇਰੀ ਇੱਕ ਮੇਲੇ ਤੇ ਮੈਂ ਉਧਰ ਮੇਰੀ ਜ਼ਬਾਨ ਹੋਈ ਵੀ ਸੀਗੀ, ਪਰ ਮੈਨੂੰ ਇੱਧਰ ਬੋਲਣਾ ਪੈ ਗਿਆ ਸੀਗਾ। ਉੱਥੇ ਫਿਰ ਮੈਨੂੰ ਫੀਲ ਤਾਂ ਹੁੰਦਾ ਵੀ ਯਾਰ ਕਿਸੇ ਨਾਲ ਤੁਸੀਂ ਜ਼ਬਾਨ ਕਰਕੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਸ਼ਾਇਦ ਮੁੱਕਰਿਆ ਹੋਵਾਂ ਕਿਸੇ ਚੀਜ਼ ਤੋਂ, ਤੇ ਇਹ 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 ਗਲਤ ਆ। ਮੈਂ ਤਾਂ ਚਾਹੁੰਦਾ ਵੀ ਇਕੱਠੇ ਹੋ ਜਾਣ ਸਾਰੇ।
ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਸਾਰ ਹੈਗੇ ਆ ਵੀ ਸਾਰੀਆਂ ਫੈਡਰੇਸ਼ਨ ਇੱਕ ਛੱਤ ਲਿਆਉਣਗੀਆਂ?
ਐਤਕੀ ਜ਼ੋਰ ਜਿਹਾ ਤਾਂ ਲਾਇਆ ਸੀਗਾ, ਪਰ ਐਤਕੀ ਗੱਲ ਨਹੀਂ ਸਿਰੇ ਚੜੀ, ਪਰ ਹੋ ਸਕਦਾ ਵੀ ਅਗਲੇ ਸਾਲ ਸ਼ਾਇਦ ਬਣ ਜੇ ਗੱਲ। ਮੈਂ ਤਾਂ ਕਹਿੰਦਾ ਵੀ ਚੋਟੀ ਦੀਆਂ ਸੱਤ ਅੱਠ ਟੀਮਾਂ ਤੁਸੀਂ ਬਣਾ ਲਓ, ਛੇ ਟੀਮਾਂ ਹੀ ਹੋਣ ਬਹੁਤ ਆ, ਅੱਠ ਟੀਮਾਂ ਤੁਸੀਂ ਜਿਹੜੀਆਂ ਭਾਵੇਂ ਦੋ ਕਲੱਬਾਂ ਮਰਜ ਕਰਕੇ ਇੱਕ ਬਣਾ ਲਓ, ਤੁਹਾਨੂੰ ਲੱਗਦਾ ਸਾਡੀ ਆਪਸ ਵਿੱਚ ਸਹਿਮਤੀ ਬਣਦੀ ਆ, ਦੋ ਕਲੱਬਾਂ ਮਰਜ ਹੋ ਜਾਓ, ਕੋਈ ਇੱਕ ਇਕੱਲਾ ਚੱਲ ਸਕਦਾ ਉਹ ਬਣਾ ਲਓ, ਅੱਠ ਕੁ ਟੀਮਾਂ ਹੋਣ, ਮੈਨੂੰ ਲੱਗਦਾ ਵੀ ਆਸਟ੍ਰੇਲੀਆ ਦੀ ਕਬੱਡੀ ਵਰਗੀ ਕਬੱਡੀ ਨਹੀਂ ਹੋਊਗੀ ਜੇ ਇਕੱਠੇ ਹੋ ਕਰਨ। ਚਲੋ ਇਕੱਠੇ ਵੀ ਨਹੀਂ ਹੋਣਾ, ਮੰਨ ਲਓ ਦੋ ਫੈਡਰੇਸ਼ਨਾਂ ਉਹ ਇੱਕ ਮੇਲੇ ਤੇ ਦੋਨੇ ਖੇਡ ਜਾਣ, ਭਾਵੇਂ ਜਿਵੇਂ ਗ੍ਰਿਫਤ ਖੇਡਦੀਆਂ ਜਾਂ ਸੈਗੇਮਾ ਖੇਡਦੇ ਆ ਪਲੇਅਰ, ਦੋ ਫੈਡਰੇਸ਼ਨਾਂ ਹੁੰਦੀਆਂ, ਆਪਦੀ ਆਪਦੀ ਨੁਮਾਇੰਦਗੀ ਠੀਕ ਆ, ਦੋਨੇ ਫੈਡਰੇਸ਼ਨਾਂ ਦਾ ਅੱਡ ਅੱਡ ਪ੍ਰਧਾਨ ਹੋਵੇ, ਟੇਬਲ ਲੱਗਿਆ ਹੋਵੇ, ਛੇ ਬੰਦਿਆਂ 'ਚ ਤਿੰਨ ਤਿੰਨ ਦੋਨੇ ਫੈਡਰੇਸ਼ਨਾਂ ਦੇ ਬੈਠੇ ਹੋਣ। ਉਹ ਜੇ ਤੁਸੀਂ ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਤੁਸੀਂ ਇੱਕ ਦੋ ਸਾਲ ਖੇਡ ਕੇ ਤੁਹਾਡੀ ਸੋਚ ਰਲਦੀ ਆ ਉਵੇਂ, ਤੁਸੀਂ ਇਕੱਠੇ ਹੋ ਜਾਓ, ਮਰਜ ਹੋ ਜਾਓ ਜਮਾਂ ਹੀ, ਫਿਰ ਤੁਸੀਂ ਇੱਕ ਬੰਦਾ ਹੀ ਚੁਣ ਲਓ, ਇੱਕ ਕਮੇਟੀ ਇੱਕ ਚੁਣ ਲਓ, ਨਹੀਂ ਉਹਨਾਂ ਟਾਈਮ ਤੁਸੀਂ ਚਾਰ ਟੀਮਾਂ ਇੱਧਰੋਂ ਆ ਜਾਂ ਚਾਰ ਉੱਧਰੋਂ ਆ, ਰਲ ਕੇ ਖੇਡ ਲਓ, ਤੇ ਰੂਲ ਤੁਹਾਡੇ ਥੋੜੀ ਜਿਹੀ ਨੈਗੋਸੀਏਸ਼ਨ ਕਰ ਲਓ ਵੀ ਹਾਂ ਸਾਡੇ ਆ ਗਏ ਸਾਡੇ ਆ, ਤਕਰੀਬਨ ਸੇਮ ਹੀ ਹੁੰਦੇ ਆ ਰੂਲ ਫੈਡਰੇਸ਼ਨਾਂ ਦੇ।
ਹਾਂਜੀ
ਕਬੱਡੀ ਦੇ ਹਾਲੇ ਤੱਕ ਕੋਈ ਰੂਲ ਉੱਦਾਂ ਦੇ ਲਿਖੇ ਤਾਂ ਨਹੀਂ ਗਏ, ਪਰ ਜਿਹੜੇ ਜਿਹੜੇ ਵੀ ਤੁਹਾਡੇ ਹੈਗੇ ਆ ਵੀ ਇੱਕ ਸੀਜ਼ਨ ਤੁਸੀਂ ਐਂ ਰਲ ਕੇ ਖੇਡ ਜਾਓ, ਤੁਹਾਨੂੰ ਲੱਗਦਾ ਅਗਲੇ ਸਾਲ ਤੁਹਾਡੀ ਮੱਤ ਰਲ ਸਕਦੀ ਆ। ਕਿਉਂਕਿ ਮੈਨੂੰ ਇਹ ਲੱਗਦਾ ਵੀ ਇਹ ਕਬੱਡੀ 'ਚ ਹੀ ਆ, ਊਂ ਇਹ ਸਾਰੇ ਪ੍ਰਮੋਟਰ ਵਧੀਆ ਮਿਲਦੇ ਇੱਕ ਦੂਜੇ ਨੂੰ, ਊਂ ਇਹਨਾਂ ਨੇ ਸਾਰਿਆਂ ਨੇ ਮਿਲਣਾ ਵਧੀਆ, ਇਹ ਪਤਾ ਨਹੀਂ ਕਬੱਡੀ 'ਚ ਇਹਨਾਂ ਨੂੰ ਬਾਈਆਂ ਨੇ, ਚਲੋ ਸਾਰੇ ਭਰਾ ਹੀ ਆਪਣੇ, ਤੇ ਵੀ ਕਬੱਡੀ 'ਚ ਵੀ ਮੈਨੂੰ ਲੱਗਦਾ ਵੀ ਇਹ ਵਧੀਆ, ਇਹਨੂੰ ਖਤਮ ਕਰਨਾ ਚਾਹੀਦਾ ਇਹ ਚੀਜ਼।
ਨਾਰਮਲੀ ਮੈਂ ਪੁੱਛਦਾ ਹੁੰਨਾ ਕਿ ਜਾਂਦੇ ਜਾਂਦੇ ਕੋਈ ਸੁਨੇਹਾ, ਮੈਂ ਕਹੂੰਗਾ ਜਾਂਦੇ ਜਾਂਦੇ ਕੋਈ ਐਸਾ ਵਲਵਲਾ ਦਿਲ ਦਾ ਜਿਹੜਾ ਕਹਿਣਾ ਚਾਹੁੰਦਾ ਗੱਗੀ ਪਰ ਕਿਤੇ ਨਾ ਕਿਤੇ ਰਹਿ ਜਾਂਦਾ, ਕਹਿ ਸਕਦੇ ਹੋ?
ਹਾਂ, ਬਲਬਲਾ ਤਾਂ ਇਹੀ ਆ ਬਈ ਕਬੱਡੀ ਮੈਂ ਚਾਹਣਾ ਵੀ ਇੱਥੋਂ ਦੀ ਇਕੱਠੀ ਹੋ ਜੇ ਟੀਮਾਂ, ਜਾਣੀ ਕਿ ਹੁਣ ਮੈਨੂੰ ਲੱਗਦਾ ਵੀ ਠੀਕ ਆ ਟੀਮਾਂ ਦੋਨੇ ਫੈਡਰੇਸ਼ਨਾਂ 'ਚ ਹੀ ਹੈਗੀਆਂ, ਪਰ ਇੱਕ ਹੁੰਦਾ ਵੀ ਸਿਰਾ, ਇੱਕ ਹੁੰਦਾ ਵੀ ਸਿਰਿਆਂ ਦਾ ਸਿਰਾ, ਫਿਰ ਉਹ ਹੋ ਜਾਊਗਾ।
ਹੂੰ
ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਦੋਨੇ ਇਕੱਠੇ ਹੋ ਜਾਣ, ਤੇ ਬਲਬਲਾ ਇੱਕ ਇਹੀ ਆ ਵੀ ਪਲੇਅਰਾਂ ਨੂੰ ਥੋੜਾ ਜਿਹਾ ਹੁਣ ਜਿਵੇਂ ਕਬੱਡੀ ਅੱਗੇ ਵੱਧਦੀ ਜਾ ਰਹੀ ਆ, ਥੋੜਾ ਜਿਹਾ ਪਲੇਅਰ ਨਾ ਸਮੇਂ ਦੇ ਪਾਬੰਦ ਹੋਣ, ਮਤਲਬ ਇੰਨੀਆਂ ਆਵਾਜ਼ਾਂ ਨਾ ਮਰਵਾਉਣ। ਤੇ ਤੁਸੀਂ ਵੀ ਪ੍ਰੋਫੈਸ਼ਨਲ ਖਿਡਾਰੀ ਹੋ, ਤੁਸੀਂ ਵੀ ਕੋਈ ਇੱਕ ਦੋ ਸਾਲ ਨਹੀਂ ਹੋ ਗਏ ਖੇਡ, ਤੁਹਾਨੂੰ ਦੇਖ ਕੇ ਇੱਥੋਂ ਦੇ ਜਿਹੜੇ ਜੰਮੇ ਜਾਏ ਉਹਨਾਂ ਨੇ ਤੁਹਾਨੂੰ ਥੋ- ਅਹ ਤੁਹਾਨੂੰ ਆਈਡੀਅਲ ਮੰਨ ਕੇ ਉਹਨਾਂ ਨੇ ਅੱਗੇ ਖੇਡਣ ਲੱਗਣਾ। ਵੀ ਤੁਸੀਂ ਥੋੜੇ ਜਿਹੇ ਭਾਵੇਂ ਜਿੱਡੇ ਮਰਜ਼ੀ ਪਲੇਅਰ ਆ, ਮੈਂ ਸਮੇਂ ਦੀ ਕਦਰ ਨਹੀਂ ਕਰਦੇ ਦੇਖੇ, ਭਾਵੇਂ ਕਿਸੇ ਨੂੰ ਵੀਹ ਸਾਲ ਹੋ ਗਏ ਖੇਡਦੇ ਨੂੰ, ਭਾਵੇਂ ਕਿਸੇ ਨੂੰ ਪੱਚੀ, ਭਾਵੇਂ ਪੰਦਰਾਂ, ਜਿੰਨਾ ਵੀ, ਸਮੇਂ ਦੀ ਬਹੁਤ ਘਾਟ ਆ ਵੀ ਪਲੇਅਰਾਂ ਨੂੰ।
ਇਹ ਕੀ ਕਾਰਨ ਕੀ ਹੈ, ਕਿਉਂ ਨਹੀਂ ਸਮੇਂ ਸਿਰ ਆਉਂਦੇ?
ਪਤਾ ਹੀ ਨਹੀਂ ਬਾਈ, ਇਹ ਇਹ ਚੀਜ਼ ਦੀ ਸਮਝ ਹੀ ਨਹੀਂ ਆਈ ਹਾਲੇ ਤੱਕ। ਜਾਂ ਤਾਂ ਆਵਾਜ਼ਾਂ ਮਾਰ ਕੇ ਵੀ ਉਹਨਾਂ ਨੂੰ ਹੁੰਦਾ ਕੋਈ ਨਹੀਂ ਜਾ ਵੜਾਂਗੇ, ਤੇ ਜਾਂ ਮੰਨ ਲਓ ਉਹਨਾਂ ਤੱਕ ਆਵਾਜ਼ ਨਹੀਂ ਜਾਂਦੀ, ਆਵਾਜ਼ ਵਾਲਾ ਵੀ ਨਹੀਂ ਵੈਸੇ ਹੋ ਸਕਦਾ, ਤੇ ਜਾਂ ਆਦਤ ਹੀ ਬਣ ਗਈ, ਮੈਂ ਤਾਂ ਕਹਿੰਦਾ ਹੈਬਿਟ ਜੀ ਬਣ ਗਈ ਵੀ ਠੀਕ ਆ ਇੰਨਾ ਕੁ ਟਾਈਮ ਆ ਜਾ ਵੜਾਂਗੇ ਕੋਈ ਐਦਾਂ। ਤੇ ਚਾਲੀ ਚਾਲੀ ਪੰਜਾਹ ਪੰਜਾਹ ਮਿੰਟ ਆਪਾਂ ਖਰਾਬ ਕਰ ਲੈਂਦੇ ਆਗੇ ਤਕਰੀਬਨ ਇੱਕ ਸਾਰੀ ਦਿਹਾੜੀ। ਜੇ ਭਾਵੇਂ ਪੰਜਾਬ ਦਾ ਮੇਲਾ, ਉੱਥੇ ਦੋ ਦੋ ਤਿੰਨ ਤਿੰਨ ਘੰਟੇ ਤਾਂ ਐ ਖਰਾਬ ਹੋ ਜਾਂਦੇ ਆ। ਉਹੀ ਜਿਹੜਾ ਗਿਆਰਾਂ ਵਜੇ ਮੇਲਾ ਮੁੱਕਦਾ, ਉਹ ਵੀ ਸੱਤ ਅੱਠ ਵਜੇ ਨਿਬੜਨ ਲੱਗ ਜੂ। ਤੇ ਕਮੇਟੀਆਂ ਨੂੰ ਵੀ ਸਖਤ ਫੈਸਲੇ ਲੈਣਗੇ ਜੇ ਕਬੱਡੀ ਦਾ ਬਾਈ ਫਿਊਚਰ ਬਹੁਤ ਵਧੀਆ। ਜਿਵੇਂ ਹੁਣ ਮੋਹਨਵੀਰ ਬਾਈ ਨੇ ਆਪਣੇ ਪਿੰਡ ਮੇਲਾ ਕਰਾਇਆ ਹਨਾ, ਇੰਨਾ ਪੈਸਾ ਲਾਤਾ, ਉਦਾਂ ਦੇ ਹੋਰ ਬੰਦੇ ਚਾਰ ਪੰਜ ਆ ਗਏ। ਇਹ ਕਬੱਡੀ ਬਹੁਤ ਮਹਿੰਗੀ ਗੇਮ ਤੇ ਉੱਤੇ ਜਾ ਸਕਦੀ ਆ। ਇਹ ਪਲੇਅਰ ਹਾਲੇ ਸਮਝ ਨਹੀਂ ਰਹੇ, ਇਹਨਾਂ ਨੂੰ ਲੱਗਦਾ ਵੀ ਸਾਡਾ ਮੁੱਲ ਇੰਨਾ ਕੀ ਆ। ਇਹ ਜੇ ਗੇਮ ਜਿੰਨੀ ਤਕੜੀ ਆ ਨਾ, ਇਹਦੇ 'ਚ ਸਾਰਾ ਕੁਝ ਹੀ ਆ। ਜੇ ਤੁਸੀਂ ਕਿਸੇ ਗੋਰੇ ਨੂੰ ਇਹ ਗੇਮ ਦਿਖਾ ਦਿਓ, ਉਹਨੂੰ ਲੱਗਦਾ ਵੀ ਇਹ ਰਗਬੀ ਜਾਂ ਕੋਈ ਸੌਕਰ, ਇਹ ਤਾਂ ਕੋਈ ਗੇਮ ਹੀ ਨਹੀਂ।
ਗੇਮ ਹੀ ਨਹੀਂ।
ਇਹ ਸਭ ਤੋਂ ਗੇਮ ਹੀ ਯਾਰ, ਇਹ 'ਚ ਸਾਰਾ ਕੁਝ ਹੀ ਆ, ਸਪੀਡ ਆ, ਤੀਹ ਸਕਿੰਟਾਂ 'ਚ ਇੱਥੇ ਨਤਾਰਾ ਗਾ। ਕਿਹੜੀ ਗੇਮ ਆ ਜਿਹੜੀ ਤੀਹ ਸਕਿੰਟਾਂ 'ਚ ਇੰਨੀ ਇੰਟਰਸਟਿੰਗ ਆ? ਫੁੱਟਬਾਲ ਤੁਹਾਨੂੰ ਦੇਖਣੀ ਪੈਂਦੀ ਹੈ ਨੱਬੇ ਮਿੰਟ, ਹਾਕੀ ਦੇਖਣੀ ਪੈਂਦੀ ਆ, ਰਗਬੀ, ਇਹਦੇ ਤੀਹ ਸਕਿੰਟਾਂ 'ਚ ਨਜ਼ਾਰਾ, ਹਰੇਕ ਪੁਆਇੰਟ ਤੇ ਤਾੜੀਆਂ ਤੁਸੀਂ ਦੇਖ ਲਿਓ। ਇਹਦੇ ਤੇ ਆ ਹੁਣ ਟਾਕਰਾ ਚੱਲੀ ਜਾਂਦਾ ਨੀਨੇ ਦਾ ਤੇ ਜੱਗੇ ਦਾ, ਤੀਹ ਸਕਿੰਟਾਂ 'ਚ ਨਜ਼ਾਰਾ। ਤੇ ਇਹ ਮੈਂ ਬੇਨਤੀ ਕਰਦਾ ਕਿ ਗੇਮ ਨਹੀਂ ਕੋਈ, ਜੇ ਇਹਨੂੰ ਸਾਂਭ ਜੇ ਸਾਂਭ ਜਾਣ। ਹਾਂ, ਸਾਂਭਣਾ ਚਾਹੀਦਾ।
ਗੱਗੀ ਵੀਰ, ਟਾਈਮ ਦਿੱਤਾ ਤੁਸੀਂ ਸਾਡੇ ਵਾਸਤੇ, ਇੰਨੀ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਤੁਸੀਂ ਸਾਡੇ ਨਾਲ ਆਪਣੇ ਬੋਲ ਸਾਂਝੇ ਕਰੇ।
ਨਹੀਂ ਨਹੀਂ,
ਮਿਹਰਬਾਨੀ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਪਿਆਰ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਗਰਾਊਂਡਾਂ ਦੇ ਵਿੱਚ ਛਾਉਂਦੇ ਰਹੋ।
ਧੰਨਵਾਦ ਜੀ, ਧੰਨਵਾਦ, ਧੰਨਵਾਦ Punjab T V Australia ਦਾ, ਦਲਜੀਤ ਸਿੱਧੂ ਬਾਈ, ਤੁਹਾਡੇ ਕੈਮਰਾਮੈਨ ਬਾਈ ਦਾ, ਸਾਰਿਆਂ ਦਾ ਧੰਨਵਾਦ ਤਹਿ ਦਿਲੋਂ।
ਮਿਹਰਬਾਨੀ ਵੀਰੇ, thank you so much, thanks. ਧੰਨਵਾਦ ਵੀਰੇ, thank you. ਸੋ ਇਹ ਸਨ ਗੱਗੀ ਕਮੈਂਟੇਟਰ, ਗੱਗੀ ਬਾਈ ਸਾਡਾ, ਗੱਗੀ ਮਾਨਵੀਰ, ਗਰਾਊਂਡਾਂ ਦੀ ਸ਼ਾਨ, ਖਿਡਾਰੀਆਂ ਦੇ ਵਿੱਚ, ਆਡੀਅੰਸ ਦੇ ਵਿੱਚ ਆਪਣੀ ਆਵਾਜ਼ ਦੇ ਨਾਲ, ਆਪਣੀ ਕਮੈਂਟਰੀ ਦੇ ਨਾਲ ਜੋਸ਼ ਭਰਨ ਵਾਲਾ। ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਨਵੇਂ ਸੈਗਮੈਂਟ ਦੇ ਨਾਲ ਦੁਬਾਰਾ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ ਸਰਕਾਰੀਆ ਆਟੋ ਜ਼ੋਨ ਟਰਗਨੀਨਾ। ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ zero four nine nine one six five zero zero five.